ਲੈ ਵੀ ਤੜਕੇ ਚਾਰ ਵਜੇ ਦਾ ਲੱਗਿਆ ਪੈਣ ਤੇ ਪਾਣੀ ਪਿਆ ਚੱਲ ਤੇ ਬੁਲਬੁਲਿਆਂ ਵਾਲਾ ਮੀਂਹ ਆ ਹੁਣ ਤੇ ਲਗਾਤਾਰ ਪਈ ਜਾਂਦਾ। ਤੇ ਰਾਜਸਥਾਨ ਜ਼ਿਲ੍ਹਾ ਸ੍ਰੀ ਗੰਗਾਨਗਰ ਦੇ ਵਿੱਚ ਔਰ ਲਸ਼ਕ ਵੀ ਰਿਹਾ ਪੂਰਾ। ਤੇ ਹੁਣ ਦਿਨ ਚੜ੍ਹਨ ਵਾਲਾ, ਘੱਟ ਛੇ ਵੱਜ ਗਏ ਲਗਭਗ। ਕਾਫੀ ਮੀਂਹ ਪੈ ਰਿਹਾ ਬਾਈ ਜੀ, ਹੈ ਬਹੁਤ ਹੀ ਨੁਕਸਾਨ, ਕਿਉਂਕਿ ਫਸਲਾਂ ਸਾਰੀਆਂ ਲਗਭਗ ਪੱਕੀਆਂ ਖੜੀਆਂ, ਮੂੰਗੀ, ਗੁਆਰੇ ਤੇ ਜੋ ਵੀ ਆਪਣੀ ਅੱਜ ਕੱਲ੍ਹ ਦੀ ਫਸਲ ਆ। ਉਧਰ ਪੰਜਾਬ 'ਚ ਝੋਨਾ। ਹੁਣ ਤਾਂ ਜਿੰਨਾ ਵੀ ਹੋ ਸਕੇ ਤੇ ਮੌਸਮ ਠੀਕ ਰਹੇ, ਵਧੀਆ ਰਹੇ, ਫੇਰ ਹੀ ਫਾਇਦਾ। ਕਾਫੀ ਮੀਂਹ ਪੈ ਰਿਹਾ, ਪਰ ਕਿੰਨਾ ਕੁ ਫਾਇਦਾ ਹੈ ਵੀ ਕੋਈ ਹਵਾ ਹਨੇਰੀ ਝੱਖੜ ਨਹੀਂ ਹੈ, ਬਿਲਕੁਲ ਸ਼ਾਂਤੀ ਦਾ ਮੀਂਹ ਪੈ ਰਿਹਾ। ਤੇ ਪਰ ਹੈ ਤੋ ਨੁਕਸਾਨ ਹੀ, ਪਰ ਜੇ ਮੀਂਹ ਹਨੇਰੀ ਝੱਖੜ ਹੁੰਦਾ ਤਾਂ ਫੇਰ ਹੋਰ ਵੀ ਜ਼ਿਆਦਾ ਨੁਕਸਾਨ ਸੀ, ਕਿਉਂਕਿ ਜੋ ਮੂੰਗੀ ਦੀ ਫਸਲ ਹੈ ਹੁਣ ਪੱਕੀ ਖੜੀ ਹੈ ਬਿਲਕੁਲ, ਉਹ ਗਿੱਲੀ ਹੋ ਗਈ ਤਾਂ ਉਹਦੇ ਵਿੱਚ ਜੋ ਫਲੀ ਹੈ ਤੇ ਉਹ ਕਾਲੇ ਹੋ ਸਕਦੇ ਦਾਣੇ। ਵੱਧ ਰਿਹਾ ਪਹਿਲਾਂ ਨਾਲੋਂ ਥੋੜ੍ਹਾ ਜਿਹਾ ਵੱਧ ਚੱਲਿਆ, ਵਧੀ ਜਾਂਦਾ, ਪਾਣੀ ਚੱਲ ਪਿਆ। ਹਵਾ ਬਿਲਕੁਲ ਥੋੜ੍ਹੀ ਥੋੜ੍ਹੀ ਚੱਲ ਰਹੀ ਹੈ, ਬਾਰਿਸ਼ ਬਹੁਤ ਵੱਧ ਰਹੀ ਹੈ। ਆ ਚੱਲ ਪਿਆ ਪਾਣੀ ਪੂਰੇ ਜ਼ੋਰ ਦਾ।